ਜੇ ਕੋਈ ਡਿੱਗਦਾ ਕੋਈ ਬੱਚਾ ਸਾਡਾ, ਨਿੱਕੇ ਨਿੱਕੇ ਬੱਚੇ, ਉਹ ਵੀ ਲੱਗ ਕੇ ਪੇਕੇ ਚਲ ਗਈ ਆ। ਨਿੱਕੇ ਨਿੱਕੇ ਬੱਚੇ ਡਿੱਗ ਜਾਣਗੇ, ਕੀ ਕਰਾਂਗੇ? 9-12 ਸਾਲ ਦੇ ਆ।
ਕੋਈ ਗਲੀ ਦੀ ਗੁਰਦੁਆਰੇ ਨਹੀਂ ਜਾਂਦਾ ਪਿੰਡ ਦੇ, ਇੰਨਾ ਬੁਰਾ ਹਾਲ ਹੈ।
ਇੰਨਾ ਸਾਡੇ ਪਿੰਡ ਦੇ ਬੁਰੇ ਹਾਲਾਤ ਹੋਏ ਆ।
ਵੀਰ, ਪੱਤੀ ਛੋਲੇ ਪਿੰਡ ਹੈ ਸਾਡਾ ਜੀ ਇਹ। ਉੱਥੇ ਵੱਲ ਗੁਜਰਾ ਪੱਤੀ ਛੋਲੇ ਤੇ ਰੋਡ ਜਿਹੜੀ ਮੇਨ ਰੋਡ ਆ, ਸ਼ੀਟ ਫਾਰਮ ਜਿਹੜੀ ਜਾ ਰਹੀ ਆ ਮੇਨ ਮੈਗਾ ਫੂਡ ਪਾਰਕ ਨੂੰ, ਠੀਕ ਹੈ ਜੀ। ਤੇ ਆਹ ਦੇਖ ਲਓ ਤੁਸੀਂ ਪਿੰਡ ਦਾ ਕੀ ਹਾਲ ਹੈ ਜੀ। ਬਥੇਰਾ ਪ੍ਰਸ਼ਾਸਨ ਨੂੰ ਕਾਫੀ ਵਾਰੀ ਕਿਹਾ ਹੋਇਆ। ਇੱਥੇ ਉਸ ਦਿਨ ਇੱਕ ਆਟੋ ਡਿੱਗ ਪਿਆ ਵਿੱਚ, ਇੱਕ ਤਾਂ ਜਬਾੜਾ ਟੁੱਟ ਗਿਆ ਬੰਦੇ ਦਾ, ਮੋਟਰਸਾਈਕਲ ਡਿੱਗ ਕੇ, ਉਹਨੂੰ ਪਤਾ ਬਾਹਰੋਂ ਆਇਆ ਸੀ ਬੰਦਾ, ਬਾਹਰਲਾ ਵਸਨੀਕ ਸੀਗਾ। ਆ ਤੁਹਾਡੇ ਸਾਹਮਣੇ ਵੇਖ ਲਓ ਕੀ ਹਾਲਤ ਹੈ ਰੋਡ ਦੀ। ਇੱਥੇ ਜਿਹੜੇ ਵਿਚਾਰੇ ਮਾੜੇ ਮੋਟੇ ਰੇਹੜੀਆਂ ਲਾਉਂਦੇ ਸੀ, ਦੁਕਾਨਾਂ ਲਾਉਂਦੇ ਸੀ, ਉਹ ਤਾਂ ਉਹਨਾਂ ਦਾ ਕੰਮ ਹੀ ਬੰਦ ਹੋ ਗਿਆ। ਉਹ ਤਾਂ ਵਿਚਾਰੇ ਛੱਡ ਕੇ ਦੁਕਾਨਾਂ ਬੰਦ ਹੋ ਗਈ, ਬਾਰਿਸ਼ ਕਰਕੇ ਗਾਹਕ ਇੱਧਰ ਕੋਈ ਆਉਂਦਾ ਨਹੀਂ, ਨਾ ਟੁੱਟੀ ਗਲੀ ਵਿੱਚ ਕੋਈ ਗਾਹਕ ਆਉਂਦਾ ਕੋਈ।
ਜੀ ਸਰ, ਕੀ ਨਾਮ ਹੈ ਜੀ?
ਗੁਰਜੀਤ ਸਿੰਘ ਜੀ, ਅਕਾਲੀ ਦਲ ਦਾ ਵਰਕਰ ਹਾਂ ਮੈਂ, ਮੀਤ ਪ੍ਰਧਾਨ ਲੁਧਿਆਣੇ ਦਾ, ਯੂਥ ਪ੍ਰਧਾਨ ਗਿੱਲ ਹਲਕੇ ਦਾ। ਸਾਡੇ ਵਿੱਚ ਆਮ ਪਾਰਟੀ ਦੇ ਵਿੱਚ 3 ਸਾਲ ਇਹਨਾਂ ਦੇ ਕੰਮ ਨਹੀਂ ਹੋਇਆ ਹੈਗਾ, 5 ਸਾਲ ਕਾਂਗਰਸ ਦੇ ਰਾਜ ਵਿੱਚ ਨਹੀਂ ਆਇਆ। ਪੂਰਾ ਪੂਰਾ ਡਾਟਾ ਮੈਂ ਚੁੱਕ ਚੁੱਕ ਕੇ ਮਰ ਗਿਆ। ਇੱਥੇ ਖੇਡਦੇ ਨੇ ਸਰਪੰਚ ਇੱਕ ਦੂਜੀ ਨਾਲ ਰਲ ਕੇ, ਜਿਹੜੀ ਉੱਪਰੋਂ ਪਿੱਛੋਂ ਗ੍ਰਾਂਟ ਆਉਂਦੀ ਆ, ਅੱਧੇ ਰਲ ਕੇ ਖੇਡ ਲੈਂਦੇ ਨੇ, ਇੱਕ ਦੂਜੀ ਨੂੰ ਬਣਾਉਂਦੇ ਨੇ ਬੇਵਕੂਫ। ਵਿਕਾਸ ਕੀ ਛੱਡ ਗਿਆ ਤੇ ਪਿੰਡ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ ਹੈਗਾ। ਜਿੰਨਾ ਵੀ ਇਹ ਰੋਡ ਟੁੱਟਾ ਹੈ, ਇਹਦੇ ਚਾਰ ਵਾਰ ਦੀਆਂ ਮੇਰੇ ਕੋਲ ਵੀਡੀਓ ਪਈਆਂ ਨੇ, ਪੁਰਾਣੇ ਸਬੂਤ, A ਤੋਂ ਲਾ ਕੇ Z ਤੱਕ ਮੇਰੇ ਕੋਲ ਸਬੂਤ ਆ। ਇੱਥੇ ਕੋਈ ਕੰਮ ਨਹੀਂ ਹੋਣਾ ਹੈਗਾ। ਮੀਡੀਆ ਵਿੱਚ ਵੀ ਚਾਰ ਵਾਰ ਮੀਡੀਆ ਵਿੱਚ ਵੀ ਹੋਈ ਆ, ਇੱਕ ਵਾਰ ਵੀ ਨਹੀਂ ਆਇਆ। ਅਖਬਾਰਾਂ ਤੇ ਵੀ ਲਵਾ ਲਵਾ ਕੇ ਮਰ ਗਏ ਆ। ਇਹ ਪਿੰਡ ਹੋ ਗਿਆ ਲਵਾਰਸ। ਇੱਕ ਹੁੰਦਾ ਨਾ ਪਿੰਡ ਦਾ ਇੱਕ ਲਵਾਰਸ ਹੁੰਦਾ, ਚੱਲ ਪੁੰਨ ਦਾਨ ਕਰ ਦਈਏ। ਇਹ ਪਿੰਡ ਦੋਵੇਂ ਪਿੰਡ ਲਵਾਰਸ ਕਰਤੇ ਨੇ ਇਹਨਾਂ ਨੇ। ਕਿਹਨਾਂ ਦੀ ਗਲਤੀ ਹੈ? ਸਰਕਾਰ ਦੀ ਵੀ ਗਲਤੀ ਸਭ ਤੋਂ ਵੱਡੀ, ਉਸ ਤੋਂ ਵੱਡੀ ਸਭ ਤੋਂ ਵੱਡੀ ਸਰਪੰਚਾਂ ਦੇ ਮੈਂਬਰਾਂ ਦੀ, ਪੰਚਾਇਤ ਦੀ। ਪੰਚਾਇਤ ਸੈੱਟ ਕਰੇ ਦੀ ਤੇ ਤਾਂ ਹੀ ਆ। ਅੱਗੋਂ ਸਰਕਾਰ ਦਾ ਫਰਜ਼ ਬਣਦਾ ਕਿਤੇ ਕਿੱਥੇ ਕਿ ਪੈਸਾ ਲਾਇਆ ਨਹੀਂ ਲਾਇਆ, ਫਰਜ਼ ਹੀ ਕੋਈ ਨਹੀਂ ਹੈਗਾ ਸਰਕਾਰ ਦਾ। 5 ਸਾਲ ਕਾਂਗਰਸ ਨੇ ਕੱਢਤੇ ਨੇ, ਅਕਾਲੀਆਂ ਦੇ ਰਾਜ ਵਿੱਚ ਬਣਿਆ ਇਹ ਰੋਡ। 5 ਸਾਲ ਕਾਂਗਰਸ ਨੇ ਕੱਢਤੇ ਨੇ, 3 ਸਾਲ ਆਮ ਪਾਰਟੀ ਦੇ ਖੜਿਆ। ਮਾੜਾ ਜਿਹਾ ਆ ਕੇ ਦੇਖੋ ਜਾ, ਇਹ ਵਡਾਟਨ ਦੇਖੋ ਜੀ, ਆ ਜਾਓ, ਆਓ ਜੀ ਮਾੜਾ ਜਿਹਾ, ਇਹ ਵਡਾਟਨ ਦੇਖੋ। ਆਹੋ, ਇਹ ਦੇਖੋ ਮਾੜਾ ਜਿਹਾ, ਆਓ, ਆਓ। ਇਹ ਦੇਖੋ ਗੁਰਜੀਤ ਸਿੰਘ ਆ, ਦੇਖੋ। ਇਹ ਵਡਾਟਨ ਨੂੰ ਇਹ ਕੀ ਕਰਨਾ ਹੈ? ਕੱਲ੍ਹ ਇਹ ਪੱਪੀ ਨੇ ਤੋੜਿਆ ਆ ਤੇ ਆਪਣੇ ਭੋਲੇ ਆ ਗੋਗੀ ਨੇ। ਇਹ ਸਾਰੇ ਇਹ ਗੋਗੀ ਤੋੜ ਕੇ ਵੇਖਿਆ, ਮਾੜਾ ਜਿਹਾ ਵੀਡੀਓ ਹੀ ਦੇਖੋ, ਇਹ ਗੋਗੀ ਨੇ ਕਿਵੇਂ ਤੋੜਿਆ। ਆਹੋ, ਇਹ ਦਿਖਾਣਾ, ਇੱਕ ਮਿੰਟ, ਇਹ ਦੇਖੋ ਜੀ, ਇੱਕ ਮਿੰਟ, ਇਹ ਦਿਖਾਣਾ ਤੁਹਾਨੂੰ, ਇੱਕ ਮਿੰਟ ਤੁਸੀਂ ਹੋਲਡ ਰੱਖੋ ਇਹ ਮਾੜਾ ਜਿਹਾ ਭਰਾ ਮੇਰੇ।
ਇਹ ਇੱਥੇ ਕੋਈ ਹਾਲ ਨਹੀਂ ਹੈਗਾ। ਇਹ ਪਿੰਡ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ। ਮੈਂ ਬੜੀ ਵਾਰ ਗੱਲ ਚੱਕ ਚੱਕ ਕੇ ਮਰ ਗਿਆ। ਦੱਸਾਂ ਕੀ ਆ, ਇਹ ਦੇਖ ਲਓ,
70 ਸਾਲ ਦੀ ਇੱਧਰ ਹੀ ਐ ਕਰੋ, ਉਧਰ ਹੀ।
ਇਹ ਦੇਖੋ,
ਕੋਈ ਸੁਣਵਾਈ ਨਹੀਂ ਹੈ ਸਾਡੀ ਗਰੀਬਾਂ ਬੰਦਿਆਂ ਦੀ।
ਇੱਕ ਹੋਰ ਖਿੱਚੋ ਜੀ।
ਮਿਹਨਤ ਮਜ਼ਦੂਰਾਂ ਦੇ ਬੰਦੇ ਨੇ ਆ ਪਿੰਡ ਦੇ ਵਿੱਚ, ਇਹ ਪਿੰਡ ਦਾ ਨਾਂ ਹੀ ਕੋਈ ਨਹੀਂ ਤੇ।
ਇਹ ਦੇਖੋ ਆਮ ਪਾਰਟੀ ਦੇ ਰਾਜ ਵਿੱਚ ਕੀ ਹਾਲ ਹੁੰਦੇ ਨੇ। ਇਹਨਾਂ ਕੋਲ ਪੈਸਾ ਤੇ ਹੈ ਨਹੀਂ, ਲਾਣਾ ਕੀ ਆ? ਇਹਨਾਂ ਕੋਲ ਕੁਝ ਪੈਸਾ ਨਹੀਂ ਹੈਗਾ ਆਮ ਪਾਰਟੀ ਵਾਲਿਆਂ ਦੇ। ਹਜ਼ਾਰ ਹਜ਼ਾਰ ਰੁਪਈਏ ਕਹਿੰਦੇ ਜਨਾਨੀਆਂ ਨੂੰ ਖਾਤੇ ਦੇਵਾਂਗੇ। ਹਜ਼ਾਰ ਹਜ਼ਾਰ ਰੁਪਈਆ ਖਾਤੇ ਕਿੱਥੇ ਆਇਆ? ਕਹਿੰਦੇ ਪੈਨਸ਼ਨਾਂ ਲਾਵਾਂਗੇ। ਉਹ ਜਿਹੜੀ 5 30 30 ਕਿਲੋ ਬਾਦਲ ਦੇ ਰਾਜ ਵਿੱਚ ਕਣਕ ਮਿਲਦੀ ਸੀ, ਉਹ 5-5 ਕਿਲੋ ਲੋਕਾਂ ਨੂੰ ਲਾਤਾ। ਕੀ ਲੋਕਾਂ ਦਾ ਫਰਜ਼ ਹੈ? ਕਹਿੰਦੇ ਆਮ ਪਾਰਟੀ ਵਾਲੇ ਕਹਿੰਦੇ ਸੀ ਅਸੀਂ ਲੋਕਾਂ ਦੇ ਘਰੇ ਮਤਲਬ ਜਾ ਕੇ ਕੰਮ ਕਰਾਂਗੇ। ਇਹ ਲੋਕੀ ਖੁਦ ਆਮ ਪਾਰਟੀ ਵਾਲੇ ਖੁਦ ਬੁਲਾਉਂਦੇ ਪਏ ਨੇ। ਮੈਂ ਖੁਦ ਆਪਣੇ ਵੇਖੇ ਨੇ, ਮੈਂ ਇਹਦਾ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ। ਮੈਂ ਖੁਦ ਵੇਖੇ ਨੇ, ਆਪਣੇ ਮੇਰੇ ਨੇ।
ਚਾਹੀਦਾ ਕਾਕਾ ਇੱਥੇ
ਦੱਸਾਂ ਗੱਲ ਕੀ ਆ, ਇਹ ਗੱਲ ਕੀ ਆ, ਮਤਲਬ ਇੱਥੇ ਕੰਮ ਨਹੀਂ ਹੁੰਦਾ ਪਿਆ।
ਕੁਤਬੇਵਾਲ ਗੁਜਰਾਂ ਕਿੱਥੇ ਤੇ
ਇਹ ਪੂਰਾ ਵੀ ਇੱਥੇ ਵਿਕਾਸ ਨਹੀਂ ਹੋਣਾ ਹੈਗਾ।
ਪਿੰਡ ਦੇ ਵਿੱਚ ਘਰ ਬਾਰ ਕਿੰਨੇ ਕੁ ਘਰ ਹੈਗੇ ਨੇ ਇਸ ਪਿੰਡ?
900 ਘਰ ਇੱਧਰ ਆ, 750 ਇੱਧਰ ਘਰ ਆ।
ਸਾਰੇ ਘਰਾਂ ਦੇ ਵਿੱਚ ਇਹੀ
ਬਹੁਤ ਬੁਰਾ ਹਾਲ ਆ ਪੈਪਾਂ ਦਾ, ਮੱਛਰ, ਲਾਈਟ ਦਾ ਬਾਹਲਾ ਬੁਰਾ ਹਾਲ ਆ। ਕੋਈ ਕੰਮ ਨਹੀਂ ਹੁੰਦਾ ਹੈਗਾ। ਹਾਂਜੀ, ਮੰਗ ਇਹੀ ਆ, ਪਿੰਡ ਦੇ ਵਿੱਚ ਵਿਕਾਸ ਹੋਣਾ ਚਾਹੀਦਾ ਹੈ, ਪੂਰਾ ਰੋਡ ਬਣਨਾ ਚਾਹੀਦਾ ਹੈ, ਗਲੀਆਂ ਦਾ ਵੀ।
ਮੰਗ ਕੀ ਹੈਗੀ ਹੈ?
ਸਾਡਾ ਨਾਲਾ ਵੀ ਵੇਚ ਕੇ ਖਾਣ ਲੱਗੇ ਸੀ, ਉਹ ਤੁਹਾਨੂੰ ਮੈਂ ਨਾਲਾ ਵੀ ਦਿਖਾ ਦਿੰਦਾ। ਨਾਲਾ ਵੀ ਵੇਚ ਕੇ ਖਾਣ ਲੱਗਾ, ਕੱਲੇ ਨੇ ਰੋਕਿਆ। ਉਹ ਡਾਟਾ ਫੇਸਬੁੱਕ ਤੇ ਚੜਿਆ, ਗੁਰਜੀਤ ਸਿੰਘ ਆਈਡੀ ਮੇਰੀ ਆ, ਗੱਲ ਪੰਜਾਬ ਦੀ ਆ, ਮੇਰੀ ਆਈਡੀ ਆ, ਉਹਦੇ ਵਿੱਚ ਸਾਰਾ ਡਾਟਾ ਮੇਰੇ ਫੇਸਬੁੱਕ 'ਚ ਕੱਢ ਲਓ ਜੇ। ਪੂਰਾ ਪੂਰਾ ਅੰਗ ਅੰਗ ਪੂਰੇ ਨਲਕੇ ਸਰਕਾਰੀ ਪੱਟੇ ਗਏ ਨੇ। ਨਲਕੇ ਲਵਾਏ ਕਿਉਂ ਨੇ? 4-400 ਫੁੱਟ ਬੋਰ ਕਰ ਕਰਕੇ 40-40 ਹਜ਼ਾਰ ਰੁਪਈਆ ਲਾਇਆ, ਕਾਹਦੇ ਵਾਸਤੇ ਲਾਇਆ? ਜੇ 5 ਦਿਨ ਲਾਈਟ ਨਹੀਂ ਆਉਂਦੀ ਆਮ ਪਾਰਟੀ ਦੇ ਰਾਜ ਵਿੱਚ, ਬਾਦਲ ਦੇ ਨਲਕੇ ਲੱਗੇ ਨੇ, ਪਹਿਲਾਂ ਬੰਦਾ ਪਾਣੀ ਤੇ ਭਰ ਲੈਂਦਾ, ਪਾਣੀ ਤੋਂ ਬਿਨਾਂ ਕਿਤੇ ਜਲ ਏ ਆਪਣਾ। ਪਾਣੀ ਦੇ ਪਿੰਡਾਂ ਦਾ ਖਰਾਬ ਹੋ ਰਿਹਾ ਹੈ। ਪਾਣੀ ਤੋਂ ਬਿਨਾਂ ਵਿਕਾਸ ਨਹੀਂ ਹੈਗਾ ਇੱਥੇ, ਨਾ ਇੱਥੇ ਕੋਈ ਵਿਕਾਸ ਨਹੀਂ ਹੈਗਾ, ਬਿਲਕੁਲ ਜ਼ੀਰੋ ਪਿੰਡ ਕਰਤਾ ਇਹਨਾਂ ਨੇ। ਵਿੱਚ ਸਰਪੰਚਾਂ ਦੀ ਵੀ ਗਲਤੀ, ਸਭ ਤੋਂ ਵੱਡੀ ਸਰਕਾਰ ਦੀ ਗਲਤੀ ਆਮ ਪਾਰਟੀ ਦੀ। 5 ਸਾਲ ਕਾਂਗਰਸ ਨੇ ਲੁੱਟਿਆ, ਅੱਜ 3 ਸਾਲ ਆਮ ਪਾਰਟੀ ਨੇ ਲੁੱਟ ਲਿਆ। ਰਲ ਕੇ ਤੇ ਖੇਡਦੇ ਨੇ ਇੱਕ ਦੂਜੀ ਨਾਲ। ਇੱਕ ਤੇ ਹੁੰਦੀ ਸਰਕਾਰ ਚਲੋ ਕੰਮ ਕਰਦੀ ਏ, ਇਹ ਰਲ ਕੇ ਖੇਡਦੇ ਨੇ। ਇਹਨਾਂ ਨੇ ਗੱਠ ਜੋੜ ਤੇ ਹੋਣ ਤੇ ਇਹਨਾਂ ਦਾ ਵਿਕਾਸ ਨਹੀਂ ਹੋਇਆ ਸਾਡੇ ਪਿੰਡ ਦਾ, ਬਸ।
ਅੱਜ 3 ਦਿਨ ਦਾ ਮੇਰੇ ਕੋਲ ਟਾਈਮ ਲਿਆ ਸੀ। ਮੇਰਾ ਨਾਂ ਤਾਂ ਜੋਗਿੰਦਰ ਕੌਰ ਆ। 3 ਦਿਨ ਦਾ ਟਾਈਮ ਲਿਆ ਵੀ ਤਿੰਨਾਂ ਦਿਨਾਂ 'ਚ ਉਸ ਗਲੀ 'ਚ ਬੀਬੀਆਂ ਡੁੱਬਦੀਆਂ, ਭੈਣ ਭਰਾ ਡਿੱਗਦੇ ਸੀ, ਉਹਨਾਂ ਤੇ ਬਹੁਤ ਵਾਰੀ ਸੀਵਰ ਪੁੱਟ ਗਏ ਨੇ। ਹੁਣ ਮੇਰੀ ਤੇ ਨੂੰਹ ਵੀ 3 ਦਿਨ ਹੋ ਗਏ ਲੜ ਕੇ ਚਲ ਗਈ, ਬੱਚੇ ਡੁੱਬ ਜਾਣਗੇ, ਅਸੀਂ ਫਿਰ ਘਰ ਕੀ ਕਰ ਸਕਦੇ ਆ? ਗਰੀਬ ਬੰਦੇ ਆ, ਇਹਨੇ ਮਿਹਨਤੀ। ਰਾਤ ਇੱਕ ਵਿਚਾਰਾ ਭਾਈ ਰਾਤ ਅਚਾਨਕ ਲਾਈਟ ਚਲੇ ਗਈ 9 ਵਜੇ ਦਾ ਟਾਈਮ, ਉਹ ਵੀ ਡਿੱਗ ਚੱਲਿਆ ਸੀ ਵਿਚਾਰਾ।
ਤੁਸੀਂ ਕਿਹਾ ਨਹੀਂ ਜਦੋਂ ਟੋਇਆ ਇਹਨਾਂ ਨੇ ਪੱਟਿਆ ਵਾ?
ਅਸੀਂ ਕਿਹਾ, ਮੈਂ ਕਿਹਾ ਜੀ ਉੱਤੋਂ ਮਨਜ਼ੂਰੀ ਲੈ ਲਓ। ਕਹਿੰਦੇ ਜੀ ਸਰਪੰਚ ਕਹਿੰਦੇ ਕੋਈ ਨਹੀਂ, ਰਲ ਕੇ ਅਸੀਂ ਕਰ ਲੈਂਦੇ ਆ ਕੰਮ। ਮੈਂ ਬਹੁਤ ਜ਼ੋਰ ਲਾ, ਮੇਰੇ ਕੋਲ 3 ਦਿਨ ਦਾ ਟਾਈਮ ਲੈ ਗਏ ਜੀ, ਅੱਜ 5 ਦਿਨ ਹੋ ਚੱਲੇ, ਮੇਰਾ ਕੋਈ ਹੱਲ ਨਹੀਂ ਹੋਇਆ।
ਕੋਈ ਬੰਦ ਕਰਨ ਨਹੀਂ ਆਇਆ?
ਕੋਈ ਆਇਆ ਹੀ ਨਹੀਂ ਅਜੇ ਤੱਕ ਬੰਦ ਕਰਨਾ, ਕੋਈ ਵੇਖਣੀ ਆ ਨਾ ਕੋਈ ਬੰਦ ਕਰਨ ਆਇਆ ਵਾ। ਸਾਡੇ ਬਹੁਤ ਬੁਰੇ ਹਾਲਾਤ ਆ। ਹੁਣ ਮੇਰੇ ਘਰ ਨੂੰ ਜਿੰਦਾ ਬੂਹਾ ਲੱਗਾ ਇਸ ਟਾਈਮ, ਮੇਰੀ ਨੂੰਹ ਵੀ ਲੜ ਕੇ ਚਲੀ ਗਈ ਆ। ਉਹ ਬੱਚੇ ਸਕੂਲ ਜਾਂਦੇ, ਕੱਲ ਸਵੇਰੇ ਚਿੱਕੜ ਹੋਇਆ ਸੀ ਉਦੋਂ ਅਚਾਨਕ ਡਿੱਗਣ ਲੱਗੇ।
ਇਹ ਤਾਂ ਭਾਈ ਜਦੋਂ ਇੱਥੇ ਬਾਰਿਸ਼ ਪੈਂਦੀ ਹੈ ਨਾ,
ਜੇ ਸਾਡੀ ਦੁਕਾਨ ਆ ਤੇ ਉਹ ਵੀ ਅੱਧੀ ਚੱਲਦੀ, ਅੱਧੀਆਂ ਬੰਦ ਆ।
ਇਹ ਗੋਡੇ ਗੋਡੇ ਤੇ ਪਾਣੀ ਖੜਾ ਤੇ ਬੱਚਿਆਂ ਸਕੂਲ ਜਾਣ ਵਾਲਿਆਂ ਦਾ ਇੰਨਾ ਮਾੜਾ ਹਾਲ ਹੁੰਦਾ ਇੱਥੇ।
ਡੁੱਬਣ ਤੇ ਪੈਂਦੀ ਆ।
ਬੱਚੇ ਸਕੂਲ ਤਿਆਰ ਹੋ ਕੇ ਜਾਂਦੇ ਨੇ, ਇੱਥੋਂ ਲੰਘਿਆ ਨਹੀਂ ਜਾਂਦਾ ਜੀ ਇੱਥੋਂ।
ਮੁੜ ਕੇ ਗਟਰਾਂ ਦਾ ਪਾਣੀ ਦੇਖ ਲਓ ਵੀ ਕਿੰਨੇ ਇੱਥੇ ਮੱਛਰ ਮੱਖੀ ਇੱਥੇ ਹੁੰਦੀ ਹੈ, ਇੱਥੇ ਬਿਮਾਰ ਹੋਣੇ ਸਾਰੇ।
ਤੇ ਬਹੁਤ ਭੈੜੇ ਹਾਲਾਤ ਇਸ ਪਿੰਡ ਦੇ ਤੇ ਹੋਏ ਨੇ।
ਸਰਪੰਚ ਕੀ ਕਹਿ ਰਿਹਾ ਜੀ ਸਰਪੰਚ ਸਾਹਿਬ ਕੀ ਕਹਿੰਦੇ ਆ?
ਸਰਪੰਚ ਦਾ ਕੋਈ ਨਹੀਂ ਗੂੰਗਾ, ਉਹਨੂੰ ਕੋਈ ਨਹੀਂ ਪਤਾ ਇਹਨੂੰ।
ਸਰਪੰਚ ਕੋਈ ਨਹੀਂ ਆਉਂਦਾ, ਕੋਈ ਵੇਖਦਾ ਹੀ ਨਹੀਂ, ਅਸੀਂ ਵੇਖਿਆ ਨਹੀਂ ਕੋਈ ਉਦੋਂ ਦਾ ਇੱਥੇ ਆਇਆ ਹੀ ਨਹੀਂਗਾ।
ਸਰਪੰਚ ਦੀ ਅਸੀਂ ਗੱਲ ਹੀ ਨਹੀਂ ਕਰਨੀ ਜੀ। ਅਸੀਂ ਤਾਂ
ਅਸੀਂ ਕਿਸੇ ਦੀ ਗੱਲ ਨਹੀਂ, ਸਾਨੂੰ ਬਣਨਾ ਚਾਹੀਦਾ ਜੀ ਇੰਨਾ ਕੁ ਸੀਵਰ।
ਉਹ ਜੀ ਚੁੱਪ ਕਰੋ, ਚੁੱਪ ਚੁੱਪ ਕਰੋ। ਉਹ ਜੀ ਤੁਹਾਨੂੰ ਮੈਂ ਗੱਲ ਦੱਸਣਾ, ਮੇਰਾ ਨਾਂ ਹੈ ਸੂਰਤ ਸਿੰਘ, ਇਹ ਪਿੰਡ ਕਪੂਰਥਲਾ ਦਾ ਮੈਂ ਪਿੰਡ ਦਾ ਵਾਸੀ ਹਾਂ। ਗੱਲ ਇਹ ਆ, ਅਸੀਂ ਕਾਂਗਰਸ ਨੂੰ ਝੂਠਾ ਨਹੀਂ ਕਹਿ ਸਕਦੇ। ਬੈਂਸ ਸਾਹਿਬ ਨੇ 1 ਕਰੋੜ ਰੁਪਇਆ ਘੱਲਿਆ ਸਿਰਫ ਸੜਕ ਬਣਾਉਣ ਲਈ।
ਹਾਂ, ਉਹ ਵੀ ਸਾਡੀ
ਇਹ ਜਿਹੜਾ ਬੰਦਿਆਂ ਸਰਪੰਚਾਂ ਨੇ ਕੀ ਕੀਤਾ, ਪੈਪ ਦਾ ਸਾਡੇ ਵੀ ਇੱਥੇ ਕਿਹੜੀ ਸਰਕਾਰ ਕਾਂਗਰਸ ਦੀ ਆਣੀ, ਅਕਾਲੀਆਂ ਦੀ ਬਣ ਜਾਣੀ ਹੈ। ਅਕਾਲੀਆਂ ਨੇ ਸੋਚਿਆ, ਉਹ ਵੀ ਵਿੱਚ ਰੋਂਦੇ ਲੰਘਦੇ ਰਹੇ, ਬੈਦ ਵੀ ਰੋਂਦਾ ਰਿਹਾ, ਅਸੀਂ ਲੋਕ ਵੱਖ ਰੋਂਦੇ ਰਹੇ। ਜਦੋਂ ਆਮ ਪਾਰਟੀ ਬਣ ਗਈ, ਇਹ ਬੀਬੀ ਦਾ ਜੇ ਵੇਲ ਹੱਥ ਵਰ ਗਲੇ, ਅਸੀਂ BDO ਸਾਹਿਬ ਦੇ ਗਏ 40 ਬੰਦੇ, ਉਹ ਜਿਹੜਾ ਮੈਂਬਰ ਬਣੇ ਤੇ ਗਈ, ਉਹ ਕਹਿੰਦਾ ਵੀ ਅਸੀਂ ਕਿਹਾ ਦੁੱਖ ਬੜਾ ਹੈ।
ਆ ਗਏ ਉਹ
ਉਹ ਕਹਿੰਦਾ ਇੱਕ ਤੇ ਤੁਸੀਂ ਪਾਣੀ ਕਲੋਨੀ ਦਾ ਨਹੀਂ ਪੈਣ ਦੇਣਾ।
ਦੋ ਬੁੱਢੀਆਂ ਡੁੱਬ ਕੇ ਵੀ ਮਰੀਆਂ, ਡੁੱਬ ਕੇ ਮਰੀਆਂ
ਮੈਂ ਜੀ ਬੁੜੀਆਂ ਉੱਥੋਂ ਘਰੋਂ ਟੁਰਦੀਆਂ ਤੇ ਉਹ ਰੱਖਿਆ ਨਕੂਲਾ, ਸਾਬਣਾ ਧੋ ਕੇ ਪੈਰ ਘਰ ਬਜਾਣਾ, ਧੋ ਕੇ ਬਾਹਰ ਆਉਣਾ। ਜਿਹੜੀ ਅਫਸਰ ਨੇ ਸਾਨੂੰ ਉਹ ਬੰਦਾ ਘੱਲਿਆ, ਢੱਕਣ ਕੋਈ ਨਾ, ਕੋਈ ਖੂਹੀਆਂ ਕੋਈ ਨਾ। ਉਸੇ ਵਕਤ ਹਾਲਾਤ ਨੂੰ ਇੰਜਣ ਚਲਾਤੇ, ਪਾਣੀ ਕੱਢਣਾ ਸ਼ੁਰੂ ਕਰਤਾ। ਇਹ ਇੱਧਰ ਕੱਢਿਆ ਪਾਣੀ, ਸਾਰਾ ਪਾਣੀ ਕੱਢਤਾ। ਫਿਰ ਦੂਜੇ ਨੇ ਢੱਕਣ ਲਾਣੇ ਆ ਗਏ। ਜੋ ਅਫਸਰ ਆਇਆ, ਉਹ ਨਿਗਾਹ ਮਾਰੇ ਐਂ ਕਰਕੇ ਐਂ ਕਰਕੇ, ਸਵੇਰੇ ਪੈਸੇ ਗਏ, ਉਹ ਵੀ ਆ ਜਾਣ।
ਆ ਤੁਸੀਂ ਭਾਈ ਵੇਖੋ, 3 ਸਾਲ ਹੋ ਗਏ ਆਹ ਬੋਰਡ ਲੱਗੇ, 3 ਸਾਲ ਹੋ ਗਏ ਨੀਂਹ ਪੱਥਰ ਰੱਖੇ ਨੂੰ ਹਨਾ।
ਆਹ ਦੇਖ ਲਓ ਜੀ, ਆਹ ਦੇਖ ਲਓ, ਉਹ ਖੜ ਜਾਓ, ਆਹ ਦੇਖ ਲਓ ਜੀ, ਇਹ ਜਿਹੜਾ MLA ਸੰਗਵਾਲ ਗਿਆ।
ਆਹ ਤੀਜਾ ਸਾਲ ਹੈ, 3.5 ਸਾਲ ਹੋ ਗਏ ਨੇ। ਹੁਣ ਪਿੰਡ ਵਾਲਿਆਂ ਦੀਆਂ ਕਿੰਨੀਆਂ ਤਕਲੀਫਾਂ ਨੇ, ਕਹਿੰਦੇ ਬੱਚੇ ਨਿੱਕੇ ਨਿੱਕੇ ਸਕੂਲੇ ਜਾਂਦੇ, ਸੰਦ ਬੱਚਿਆਂ ਦਾ ਯਾਰ।
ਉਹ ਗੱਲ ਸੁਣੋ, ਇੱਥੇ ਸਾਜੀ ਪਤਾ ਗੱਲ ਕੀ ਏ, ਬੜੇ ਬੜੇ ਬੰਦੇ ਆਏ ਨੇ, ਮਕਾਨ ਭੋਗ ਬੰਦੇ ਸਰਕਾਰ ਤੇ ਟਰੈਲੀ 'ਚ ਲੱਦ ਕੇ ਲੈ ਕੇ ਜਾਣਾ ਹੈ। ਉਲਟੀਆਂ ਹੁਣ ਸਾਨੂੰ ਗਾਲਾਂ ਕੱਢਣੀਆਂ ਨੇ, ਕੁੱਤੇ ਹੋ, ਕਿਹੜੇ ਪਿੰਡ ਦੇ ਬੰਦੇ ਹੋ। ਅੱਧਿਆਂ ਦੇ ਪਿੱਛੇ ਰਹਿਣਾ, ਸੁੱਥਣਾ ਪਿੱਛੇ ਟੰਗ ਗਿਆ। ਸ਼ਮਸ਼ਾਨ ਘਾਟ ਸਾਡਾ ਉਹ ਵੀ ਹੁਣ ਬਣਿਆ ਜੁੱਤੀ ਖੁਸਰਾ ਦੀ, ਉਹ ਵੀ ਖਾ ਗਏ। ਜੇ ਕਿਸੇ ਗਰੀਬ ਦੇ ਮਕਾਨਾਂ ਦੇ ਪੈਸੇ ਉਹ ਵੀ ਖਾ ਗਏ। ਤੇ ਕਰਨਾ ਕੀ ਜੇ ਆਖਣਾ ਹੈ?
ਤੁਸੀਂ ਇਲਜ਼ਾਮ ਬਹੁਤ ਵੱਡੇ ਲਾ ਰਹੇ ਹੋ, ਕੋਈ ਪ੍ਰੂਫ ਹੈਗਾ, ਸਬੂਤ ਹੈਗਾ ਤੁਹਾਡੇ ਕੋਲੇ?
ਪ੍ਰੂਫ ਜੀ ਇੱਥੇ ਲਿਖਾਇਆ ਹੈਗਾ ਔਰ ਸਿੰਦਰਪਾਲ ਕੋਲ ਵੀ।
ਨਹੀਂ, ਅਸੀਂ ਦੇਖੋ ਜ਼ਿਆਦਾ ਗੱਲ ਨਹੀਂ ਕਰਦੇ, ਜ਼ਿਆਦਾ ਤੁਹਾਡੇ ਸਬੂਤ ਸਾਹਮਣੇ ਹੀ ਆ।
ਹਾਂਜੀ, ਸਾਨੂੰ ਇਹ ਨਹੀਂ ਸਰਪੰਚ ਕਿਉਂ ਸਾਡੇ ਮਾਲਕ ਨੇ ਸਰਪੰਚ,
ਕਿਹਦਾ ਇਲਜ਼ਾਮ ਕੀ ਲਾਣਾ?
ਪੁਰਾਣੇ ਸਬੂਤ ਹੈਗੇ ਆ, ਪੁਰਾਣੇ ਸਬੂਤ ਮੇਰੇ ਕੋਲ ਆ, ਪੂਰੇ ਪਿੰਡ ਦੇ ਆ, ਪੂਰੇ ਡਾਟਾ ਗਲੀ ਗਲੀ ਦੇ ਦੋ ਤਿੰਨ ਘਰ।
ਸਬੂਤ ਸਾਰੇ ਆ ਗਏ ਸਾਡੇ ਕੋਲ। ਦੇਖੋ ਜੀ, ਅਸੀਂ ਇਹ ਨਹੀਂ ਕਹਿੰਦੇ ਕੋਈ ਸਰਕਾਰ ਨੂੰ ਬਦਨਾਮ ਨਹੀਂ ਕਰਨਾ। ਜੇ ਕਿ ਸਰਪੰਚ ਨੂੰ ਕਹਿੰਦੇ ਸਰਪੰਚ ਸਾਡੇ ਨੇ, ਜੇ ਕਹਿੰਦੇ ਗੱਲ ਤੁਸੀਂ ਸਰਪੰਚ ਬਣਾਇਆ ਕਿਉਂ, ਜੇ ਹੁਣ ਸਰਪੰਚ ਹੀ ਖਾ ਗਿਆ ਕੀ ਕਰਾਂਗੇ? ਸਹੀ ਗੱਲ ਹੈ ਜੀ। ਸਾਨੂੰ ਇੰਨੀ ਕਿਰਪਾ ਹੈ, ਸਾਡੀ ਇਹ ਰੋਡ ਬਣ ਜੇ, ਕੋਈ ਇਹਨਾਂ ਦੀ ਇਨਕੁਆਰੀ ਕੀਤੀ ਜਾਵੇ, ਇਨਕੁਆਰੀ
ਪਾਣੀ ਦਾ ਨਿਕਾਸ ਹੋ ਜਾਣਾ।
ਕੱਚੇ ਕਮਰੇ ਸਾਡੇ ਪੈਸੇ ਸਾਡੇ ਉਹ ਵੀ ਵਾਪਸੀ ਮੋੜ ਤੇ ਸਾਨੂੰ ਕਹਿ ਕੇ ਖੋਦ।
ਕੀਤੀ ਜਾਵੇ, ਅਗਰ ਕਿੱਥੇ ਪੈਸੇ ਲੱਗੇ ਨੇ, ਕਿੱਥੇ ਨਹੀਂ ਲੱਗੇ। ਅੱਜ ਤਾਂ ਮਿਹਰਬਾਨੀ ਇਹ ਗੱਲ ਕਰਨੀ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਦੇ ਮੁਖੀ ਹਾਂ ਜੀ, ਮੈਂਬਰ ਪੰਚਾਇਤ ਆ ਜੀ। ਇਸੇ ਪਿੰਡ ਦੇ ਵਿੱਚ 6 ਵਾਰੀ ਬਣ ਚੁੱਕੇ ਆ ਜੀ। ਇਹ ਸੜਕ ਸਾਡੀ ਨਹੀਂ ਬਣੀ ਅੱਜ ਤੱਕ ਵੀ। ਬੜੇ ਦੁਖੀ ਹੋਏ ਨੇ ਸਾਰੇ ਲੋਕ, ਪਿੰਡਾਂ ਵਾਲੇ ਜਿੰਨੇ ਵੀ ਇੱਥੇ ਦੁਖੀ ਇੰਨੇ ਨੇ ਕਿ ਬੇਅੰਤੀ ਜੀ।
ਕਾਰਨ ਕੀ ਹੋਇਆ ਜੀ ਐਸਾ?
ਕਾਰਨ ਕੀ ਹੈ ਜੀ, ਜਦੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ, ਉਹਨਾਂ ਨੇ ਮਾੜੀ ਮੋਟੀ ਬਣਾਈ ਜੀ। ਉਸ ਤੋਂ ਬਾਅਦ ਸੀਵਰੇਜ ਪੱਟ ਦਿੱਤਾ ਜੀ, ਫਿਰ 3 ਸਾਲ ਸਾਨੂੰ ਉਹ ਲੱਗ ਗਏ ਜੀ। ਫਿਰ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਕੁਝ ਨਹੀਂ ਕੀਤਾ ਜੀ। ਹੁਣ ਆਮ ਪਾਰਟੀ ਆਈ ਤੇ ਇਹ ਕੁਝ ਨਹੀਂ ਕਰ ਰਹੀ। ਸਭ ਦੁਨੀਆ ਡੁੱਬਣ ਡਈ ਹੈ ਜੀ। ਸਾਰੇ ਸੀਵਰੇਜ ਦੇ ਵਿੱਚ ਲੋਕਾਂ ਨੂੰ ਸੱਟਾਂ ਲੱਗਦੀਆਂ ਨੇ ਜੀ, ਬੜੇ ਦੁਖੀ ਨੇ ਲੋਕ ਮੋਟਰਸਾਈਕਲਾਂ ਵਾਲੇ। ਆਹ ਦੇਖੋ, ਸਾਰੇ ਟੋਏ ਪੱਟੇ ਪਏ ਨੇ ਜੀ।
2 ਸਾਲ ਹੋ ਗਏ ਨੀਂਹ ਪੱਥਰ।
ਕਿੰਨੀ ਆਬਾਦੀ ਆ ਪਿੰਡ ਦੀ, ਕਿੰਨੀ ਵੋਟ ਕਿੰਨੀ ਹੈ?
ਇਹ ਵੋਟ ਦੇ ਤੇ ਦੋ ਪਿੰਡਾਂ ਦੇ ਰਲਾ ਕੇ ਜੀ ਘੱਟ ਤੋਂ ਘੱਟ 1500 ਵੋਟ ਹੋਣੀ ਹੈ ਜੀ। ਹਾਂਜੀ।
ਤੇ ਐਮਐਲਏ ਸਾਹਿਬ ਆਏ, ਉਹਨਾਂ ਨੂੰ ਕਿਹਾ ਤੁਸੀਂ?
ਐਮਐਲਏ ਸਾਹਿਬ ਆਏ ਸੀ ਮਾੜਾ ਜਿਹਾ, ਉਹ 2-2.5 ਸਾਲ ਹੋ ਗਏ ਜੀ ਉਹ ਆਇਆ ਨੂੰ ਮਾੜਾ ਜਿਹਾ। ਉਹ ਨੀਂਹ ਪੱਥਰ ਧਰਿਆ, ਕੋਈ ਬਣਾਇਆ ਨਹੀਂ, ਕੋਈ ਸਾਡਾ ਕੋਈ ਕੁਝ ਨਹੀਂ ਕੀਤਾ, ਕੋਈ ਲੈਣ ਨਹੀਂ ਦੇਣ ਨਹੀਂ ਜੀ। ਜਿਹੜੇ ਕੋਈ ਪੈਸੇ ਪੰਚਾਇਤ ਦੇ ਆਏ ਸੀ, ਉਹ ਵੀ ਬੰਦ ਕਰਕੇ ਰੱਖੇ ਪਏ ਨੇ ਜੀ।
ਨਹੀਂ, ਉਹਦਾ ਕੀ ਰੀਜ਼ਨ ਕਾਹਦੇ ਆ, ਕਿਉਂ ਕੀਤੇ ਬੰਦ, ਕਾਹਦੇ ਕੀਤੇ ਉਹ?
ਉਹ ਲਾ ਹੀ ਨਹੀਂ, ਪਿੰਡ 'ਚ ਬੰਦ ਕਰਤੇ ਜੀ, ਕਿਸੇ ਕੋਈ ਪੰਚਾਇਤ ਵਾਲਾ ਕੋਈ ਪੈਸਾ ਨਹੀਂ ਲਾ ਸਕਦਾ ਜੀ, ਉਹ ਉੱਦਾਂ ਹੀ ਪਏ ਨੇ ਜਮਾਂ ਹੀ।
ਕੀ ਲੱਗਦਾ ਹੁਣ, ਜਿਵੇਂ ਹੁਣ ਹੈਗਾ 2.5 ਸਾਲ ਦਾ ਸਮਾਂ ਬੀਤ ਗਿਆ, 2.5 ਸਾਲ ਹੋਰ ਰਹਿੰਦਾ ਹੈ।
ਸਾਨੂੰ ਤਾਂ ਕੋਈ ਨਜ਼ਰ ਨਹੀਂ ਕੁਛ ਆਉਂਦਾ ਜੀ। ਅਸੀਂ ਕਿਹੜੀ ਕਰੀਏ ਜੀ, ਕਿਹੜੀ ਪੰਚਾਇਤ ਨਾਲ ਗੱਲ ਕਰੀਏ, ਕਿਹੜੇ ਸਰਪੰਚ ਨਾਲ ਗੱਲ ਕਰੀਏ, ਕਿਹੜੇ ਐਮਐਲਏ ਨਾਲ ਗੱਲ ਕਰੀਏ? ਕੋਈ ਸਾਡੀ ਸੁਣਵਾਈ ਕੋਈ ਨਹੀਂ ਹੈਗੀ ਪਿੰਡ ਦੇ ਵਿੱਚ।
ਜਿੱਥੇ ਕਿ ਕਹਿੰਦੇ ਆ, ਸੀਐਮ ਮਾਨ ਕਹਿੰਦੇ ਆ ਵੀ ਇਹ ਜਿਹੜਾ ਸਾਡਾ ਸ਼ਹਿਰ ਹੈ ਲੁਧਿਆਣਾ ਸਮਾਰਟ ਸਿਟੀ ਆ।
ਉਹ ਕੋਈ ਸਮਾਰਟ ਸਿਟੀ ਨਹੀਂ ਹੈਗੀ। ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਵੇਖੋ, ਤੁਸੀਂ ਸਾਰੇ ਕਾਗਜ਼ਾਂ ਦੇ ਵਿੱਚ ਕਰੀ ਜਾਂਦੇ ਨੇ। ਇੱਥੇ ਸਾਨੂੰ ਤਾਂ ਕੋਈ ਨਜ਼ਰ ਨਹੀਂ ਆਇਆ। ਸਾਡਾ ਤੇ ਸਮਾਜ ਸਾਡੇ ਕਿਤੇ ਤੇ ਬੇੜਾ ਹੀ ਸਾਡਾ ਗਰਕ ਹੋਇਆ ਪਿਆ। ਅਸੀਂ ਤਾਂ ਦੁਨੀਆ ਤੋਂ ਤੰਗ ਆ ਗਏ, ਇੰਨੇ ਬਹੁਤ ਦੁਖੀ ਆ ਜੀ। ਸਾਡਾ ਤਾਂ ਪਰਿਵਾਰ ਵੀ ਬਾਹਰ ਜਾ ਰਿਹਾ ਨੇ, ਕਹਿੰਦੇ ਯਾਰ ਇਹ ਗੰਦੀਆਂ ਨਾਲੀਆਂ, ਪਿੰਡਾਂ 'ਚ ਰਹਿਣਾ ਹੀ ਛੋਲਿਆਂ ਦਾ ਇੰਨਾ ਬਦਨਾਮ ਪਿੰਡ ਸਾਨੂੰ ਕੀਤਾ ਪਿਆ ਜੀ ਵੀ ਬਹੁਤ ਲੋਕ।
ਸਾਡੇ ਤੇ ਰਿਸ਼ਤੇਦਾਰ ਨਹੀਂ ਆਉਂਦੇ, ਉਹਨਾਂ ਬੰਦ ਕਰਤਾ ਹੋਣਾ।
ਹਾਂਜੀ, ਮੈਨੂੰ 6 ਵਾਰ ਹੋ ਗਈ ਮੈਂਬਰ ਪੰਚਾਇਤ ਇੱਥੇ ਬਣਦਿਆਂ ਜੀ। ਕੋਈ ਸਾਡੀ ਕੋਈ ਸੁਣਾਈ ਨਹੀਂ, ਕੋਈ ਸਾਨੂੰ ਪੁੱਛਦਾ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਪਤਾ ਨਹੀਂ ਕੀ ਅਸੀਂ ਕੋਈ ਗੁਨਾਹ ਕੀ ਕੀਤਾ ਜੀ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਆਪਣੇ ਸਾਰੇ ਵੀਰਾਂ ਨੂੰ। ਠੀਕ ਆ, ਪਿੰਡ ਵਾਲਿਆਂ ਦੀ ਬਹੁਤ ਵੱਡੀ ਪ੍ਰੋਬਲਮ ਆ ਤੇ ਇਸ ਕਰਕੇ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦੀ ਸੀ ਗੱਲ। ਉਹ ਆਏ ਵੀ ਸੀਗੇ ਪਿਛਲੇ 15 ਦਿਨ ਤੋਂ ਤੇ ਐਕਚੁਅਲੀ ਉਹਨਾਂ ਨੇ ਪ੍ਰਬੰਧਕ ਨੂੰ ਕਿਹਾ ਸੀ, ਪ੍ਰਬੰਧਕ ਲੱਗ ਗਿਆ ਸੀਗਾ ਤੇ ਪ੍ਰਬੰਧਕ ਨਾਲ ਸਾਡੀ ਗੱਲ ਹੋਈ ਆ ਪਿਛਲੇ ਹਫਤੇ। ਉਹ ਕਹਿੰਦਾ ਸੀ ਜੀ ਵੀ ਆਪਣੇ ਆ ਤੁਸੀਂ ਸਾਉਣ ਦਾ ਮਹੀਨਾ ਕੱਢ ਲਓ ਤੇ ਉਦੋਂ ਬਾਅਦ ਅਸੀਂ ਕੰਮ ਸਟਾਰਟ ਕਰਾਵਾਂਗੇ, ਜਿਹੜੀ ਗੱਲ ਹੋਈ ਸੀਗੀ ਜੀ। ਫਿਰ ਮੈਂ ਐਮਐਲਏ ਸਾਹਿਬ ਨੂੰ ਫੋਨ ਮਾਰਿਆ, ਅੱਜ ਸਵੇਰੇ ਵੀ ਕੀਤੀ, ਸਰ ਵੀ ਇੱਦਾਂ ਦਾ ਵੀ ਸਾਡਾ ਬੁਰਾ ਹਾਲ ਆ, ਉਹ ਪੈਪ ਪੱਟ ਕੇ ਤੁਹਾਨੂੰ ਪਤਾ ਕਿੰਨਾ ਕੁ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਸਤਨਾਮ ਵੀ ਤੁਸੀਂ ਇੱਕ ਹਫ਼ਤਾ ਰੁਕੋ, ਉਦੋਂ ਬਾਅਦ ਚ ਅਸੀਂ ਪ੍ਰਬੰਧਕ ਨੂੰ ਕਹਿ ਕੇ ਮੌਕੇ ਤੇ, ਠੀਕ ਹੈ ਜੀ, ਮੌਕੇ ਦੇ ਉੱਪਰ ਹੀ ਸਾਰਾ ਕੰਮ ਕਰਾਵਾਂਗੇ। ਇੱਕ ਹਫ਼ਤੇ 10 ਦਿਨ ਦੀ ਗੱਲ ਆ, ਸਿਰਫ ਬਾਰਿਸ਼ਾਂ ਦਾ ਮੌਸਮ ਜਿਹੜਾ ਕਿ ਸਾਫ਼ ਹੋ ਜੇ। ਤੇ ਬਾਕੀ ਇਹ ਸਾਡੇ ਸੁਰਿੰਦਰ ਭਾਜੀ ਆ, ਕਿਸਾਨ ਯੂਨੀਅਨ ਦੇ ਪ੍ਰਧਾਨ ਆ, ਤੇ ਸਾਡਾ ਵੀਰ ਕਾਲਾ ਬਾੜੇਵਾਲ ਤੋਂ, ਤੇ ਇਹਨਾਂ ਦਾ ਬੜਾ ਸਹਿਯੋਗ ਆ ਫਿਰ ਵੀ ਪਿੰਡ ਵਾਲਿਆਂ ਨੂੰ, ਤੇ ਬੜੀ ਸ਼ਲਾਘਾਯੋਗ ਹੈ ਇਹਨਾਂ ਦੀ ਵੀ ਗੱਲ ਜਿਹੜੀ ਜਿਹੜੀ ਇਹਨਾਂ ਨੇ ਪਿੰਡ ਦੇ ਵਾਸਤੇ ਰੱਖੀ ਆ, ਕਿਸਾਨ ਜਥੇਬੰਦੀ ਨੇ ਵੀ। ਤੇ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਕੰਮ ਜਿਹੜਾ ਉਹ ਕੀਤਾ ਜਾਵੇ। ਤੇ ਬਾਕੀ ਐਮਐਲਏ ਸਾਹਿਬ ਨਾਲ ਦੁਬਾਰਾ ਫਿਰ ਮੈਂ ਇੱਕ ਵਾਰੀ ਉਹਨਾਂ ਨਾਲ ਅੱਜ ਟੈਲੀਫੋਨ ਤੇ ਗੱਲ ਕਰ ਲੈਣਾ, ਕਰਕੇ ਸਵੇਰੇ ਇਹਨਾਂ ਨੂੰ ਜਿੱਦਾਂ ਵੀ ਮੈਸੇਜ ਮਿਲਦਾ, ਹੋ ਸਕਦਾ ਇਹਨਾਂ ਨੂੰ ਮੈਂ ਨਾਲ ਲੈ ਕੇ ਦਫ਼ਤਰ ਵੀ ਗੱਲ ਕਰਕੇ ਕਰਾਵਾਂਗੇ ਛੇਤੀ।
ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਐਕਚੁਅਲੀ ਪ੍ਰਬੰਧਕ ਨੂੰ ਕਿਹਾ ਸੀ, ਤੇ ਪ੍ਰਬੰਧਕ ਨਾਲ ਮੇਰੀ ਇਹ ਗੱਲ ਹੋਈ ਸੀ, ਜਿਹੜੇ ਰਕੇਸ਼ ਕੁਮਾਰ ਗੁਪਤਾ ਜੀ ਆ, ਉਹ ਕਹਿੰਦੇ ਵੀ ਆਹ ਥੋੜਾ ਜਿਹਾ ਮੌਸਮ ਖਰਾਬ ਆ ਬਾਰਿਸ਼ਾਂ ਕਰਕੇ, ਵੀ ਤੁਹਾਨੂੰ ਇੱਕ ਹਫ਼ਤਾ ਰੁਕਣਾ ਪੈਣਾ। ਤੇ ਅੱਜ ਸਵੇਰੇ ਵੀ ਮੇਰੀ ਗੱਲ ਹੋਈ ਸੀ ਇਸੇ ਮੈਟਰ ਤੇ, ਤੇ ਉਦੋਂ ਬਾਅਦ 'ਚ ਭਾਈ ਦਾ ਫੋਨ ਆਇਆ ਵੀ ਇੱਦਾਂ ਦਾ ਵੀ ਬੁਰਾ ਹਾਲ ਆ, ਪਿੰਡ ਵਾਲੇ ਕਾਫੀ ਆ ਰਹੇ ਆ। ਤੇ ਸੋ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਦੁਬਾਰਾ ਫਿਰ ਟੈਲੀਫੋਨ ਕਰਕੇ ਉਹਨਾਂ ਦੇ ਧਿਆਨ 'ਚ ਲਿਆ ਕੇ ਤੇ ਪ੍ਰਬੰਧਕ ਨੂੰ ਕਹਿ ਕੇ ਅਸੀਂ ਸਵੇਰੇ ਮੰਡੇ ਹੀ ਜਿੰਨੀ ਜਲਦੀ ਹੋ ਸਕਦਾ ਪ੍ਰਬੰਧਕ ਨੂੰ ਬੁਲਾ ਕੇ ਕੰਮ ਸ਼ੁਰੂ ਕਰਾਵਾਂਗੇ ਜੀ।
ਇਹਦੇ ਵਿੱਚ ਮੈਂ ਇੱਕ ਤੁਹਾਨੂੰ ਗੱਲ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਵਾਂ ਵੀ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਹਲਕਾ ਗਿੱਲ ਦੇ ਸਤਿਕਾਰਯੋਗ ਜੀਵਨ ਸਿੰਘ ਸੰਗੋਵਾਲ ਐਮਐਲਏ ਸਾਹਿਬ, ਸਾਡੇ ਜ਼ਿਲ੍ਹਾ ਲੁਧਿਆਣਾ ਦੇ ਐਮਪੀ ਰਾਜਾ ਵੜਿੰਗ ਜੀ, ਜਿਨ੍ਹਾਂ ਦੀਆਂ ਇਹ ਡਿਊਟੀਆਂ ਬਣਦੀਆਂ ਨੇ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਿਸੇ ਹਰ ਇੱਕ ਨੂੰ ਇਹ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਇਸ ਨਗਰ ਵਾਸਤੇ ਕਿ ਜਿਹੜੇ ਦੋ ਪਿੰਡ ਨੇ, ਸਾਡਾ ਰਾਜਸਥਾਨ ਵਾਲਾ ਹਾਲ ਬਣਿਆ, ਸਾਡੇ ਕੋਲ ਪਾਣੀ ਦੀ ਟੈਂਕੀ ਅੱਜ ਤੱਕ ਨਹੀਂ ਹੈਗੀ, ਜੇ ਹੈਗੀ ਹੈ ਤਾਂ ਮਨਜ਼ੂਰ ਹੋਈ ਤਾਂ ਆ ਕੇ ਮੁੜ ਗਈ। ਅਸੀਂ ਮੰਗ ਹੀ ਰੱਖ ਰਹੇ ਹਾਂ ਤੁਹਾਡੇ ਕੋਲੇ ਵੀ ਜਲਦੀ ਤੋਂ ਜਲਦੀ ਇਹ ਸਾਡੇ ਪਿੰਡਾਂ ਦੀ ਸਾਰ ਲਈ ਜਾਵੇ। ਸਾਡਾ ਬੁਰਾ ਹਾਲ ਹੈ, ਨਰਕ ਕੱਟ ਰਹੇ ਹਾਂ। ਐਮਪੀ ਸਾਹਿਬ, ਮੁੱਖ ਮੰਤਰੀ ਪੰਜਾਬ ਸਾਹਿਬ, ਜੋ ਸਾਡੇ ਐਮਐਲਏ ਜੀਵਨ ਸਿੰਘ ਸੰਗੋਵਾਲ ਸਾਹਿਬ ਇੱਥੇ ਆ ਕੇ ਵੀ ਗਏ ਨੇ, ਅਸੀਂ ਉਹਨਾਂ ਨੂੰ ਅੱਗੇ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕਰੋ, ਨਹੀਂ ਸਾਡੇ ਕੋਲ ਕੋਈ ਹੱਲ ਆ ਧਰਨਾ ਉਹ ਅਸੀਂ ਲਾਵਾਂਗੇ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰ ਚੁੱਕੇ ਹਾਂ, ਧਰਨੇ ਦੀ ਫੁੱਲ ਤਿਆਰੀ ਆ। ਹੁਣ ਮੀਂਹ ਨਹੀਂ ਦੇਖਣਾ, ਅਸੀਂ ਨਹੀਂ ਦੇਖਣੇ ਗੜੇ, ਹੁਣ ਅਸੀਂ ਬਸ ਬਸ ਹੋਈ ਪਈ ਹੈ ਸਾਡੀ, ਇਹੀ ਸਾਡੀ ਮੰਗ ਆ ਪ੍ਰਸ਼ਾਸਨ।